ਨਾਭੇ ਦੇ ਵਿੱਚ ਇਹ combo ਮਿਲੂ ਸਿਰਫ ਤੁਹਾਨੂੰ ਸੌ ਰੁਪਏ ਦੇ ਵਿੱਚ। ਅੱਜ ਅਸੀਂ ਆਏ ਸੀ gorilla bites ਵਾਲਿਆਂ ਦੇ। ਇਹ ਰੈਸਟੋਰੈਂਟ ਦੀ ਓਪਨਿੰਗ ਨਾਭੇ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਹੋਈ ਸੀ। ਅਸੀਂ ਵੀ ਸੋਚਿਆ ਵੀ ਇੱਥੋਂ ਦਾ ਫੂਡ ਟਰਾਈ ਕਰਕੇ ਦੇਖੀਏ ਵੀ ਕਿਵੇਂ ਦਾ ਟੇਸਟ ਆਇਆ। ਇੱਥੇ ਦੀ ਐਂਬੀਐਂਸ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਬਣਾ ਰੱਖੀ ਹੋਈ ਸੀ, ਪੂਰੀ ਵਧੀਆ ਵਾਈਬ ਆਉਂਦੀ ਸੀ ਇੱਥੇ। ਸਭ ਤੋਂ ਪਹਿਲਾਂ ਟਰਾਈ ਕੀਤਾ ਅਸੀਂ ਇਹਨਾਂ ਦਾ ਇਹ combo, ਜਿਸ ਦੇ ਵਿੱਚ ਤੁਹਾਨੂੰ ਇੱਕ ਬਰਗਰ, ਇੱਕ ਫਰਾਈਜ਼ ਤੇ ਇੱਕ ਨਾਲ ਕੋਕ ਮਿਲ ਜਾਊਗਾ। ਤੇ combo ਦੇ ਵਿੱਚ ਸਭ ਤੋਂ ਪਹਿਲਾਂ ਮੈਂ ਟਰਾਈ ਕੀਤੀਆਂ ਇਹਨਾਂ ਦੀਆਂ ਫਰਾਈਜ਼। ਫਰਾਈਜ਼ ਨਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣੀਆਂ ਹੋਈਆਂ ਸੀ। ਤੇ ਫਿਰ ਉਸ ਤੋਂ ਬਾਅਦ ਮੈਂ ਟਰਾਈ ਕੀਤਾ ਇਹਨਾਂ ਦਾ ਬਰਗਰ। ਬਰਗਰ ਵੀ ਇਹਨਾਂ ਦਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਸੀ ਤੇ ਨਾਲ ਮਿਲਦਾ ਇੱਕ ਜਿਹੜਾ ਕੋਕ, ਫਿਰ ਆਪਾਂ ਨੇ ਕੋਕ ਵੀ ਪੀਤਾ। ਇਹ ਜਿਹੜਾ combo ਸੀ ਨਾ ਸੌ ਰੁਪਏ ਦਾ, ਮੈਨੂੰ ਬਹੁਤ ਜ਼ਿਆਦਾ ਸਹੀ ਲੱਗਿਆ ਬਜਟ ਦੇ ਹਿਸਾਬ ਨਾਲ। ਸਾਰੀਆਂ ਚੀਜ਼ਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਸੀ ਇਹਦੇ ਵਿੱਚ।
ਇੱਥੇ ਦੀ ਇੱਕ ਗੱਲ ਮੈਨੂੰ ਹੋਰ ਜ਼ਿਆਦਾ ਬਹੁਤ ਵਧੀਆ ਲੱਗੀ ਵੀ ਜਿਹੜਾ ਇੱਥੇ ਮੈਨੂ ਆ ਨਾ, ਉਹ ਸਿਰਫ ਪੰਜਾਹ ਰੁਪਏ ਤੋਂ ਸਟਾਰਟ ਹੁੰਦਾ ਆ। ਤੇ ਇਸ ਤੋਂ ਬਾਅਦ ਮੈਂ ਟਰਾਈ ਕੀਤਾ ਇਹਨਾਂ ਦਾ ਚਿਕਨ ਸੈਲਡ। ਇਸ ਕ੍ਰਿਸਪੀ ਚਿਕਨ ਸੈਲਡ ਦੇ ਵਿੱਚ ਇਹਨਾਂ ਨੇ ਵੈਜੀਟੇਬਲ ਤੇ ਚਿਕਨ ਦੇ ਨਾਲ ਨਾ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਸੀ, ਬਹੁਤ ਵਧੀਆ ਕੁਆਂਟੀਟੀ ਸੀ ਇਹਦੇ ਵਿੱਚ। ਤੇ ਜਦੋਂ ਮੈਂ ਇਸ ਸੈਲਡ ਨੂੰ ਟੇਸਟ ਕੀਤਾ, ਟੇਸਟ ਨੇ ਤਾਂ ਬਹੁਤ ਜ਼ਿਆਦਾ ਵਧੀਆ ਸੀ, ਪੂਰਾ ਅਲਟੀਮੇਟ ਬਣਾ ਰੱਖਿਆ ਸੀ ਬਾਈ ਹੋਰਾਂ ਨੇ। ਤੇ ਬਾਈ ਨੇ ਦੱਸਿਆ ਸਾਨੂੰ ਇਸ ਦੇ ਵਿੱਚ ਜਿਹੜਾ ਚਿਕਨ ਤੇ ਵੈਜੀਟੇਬਲ ਯੂਜ਼ ਹੁੰਦੀ ਹੈ ਨਾ, ਉਹ ਬਿਲਕੁਲ ਫਰੈਸ਼ ਯੂਜ਼ ਕਰਦੇ ਆ। ਤੇ ਇਸ ਤੋਂ ਬਾਅਦ ਟਰਾਈ ਕੀਤਾ ਸੀ ਇਹਨਾਂ ਦਾ ਚਿਕਨ ਪੀਜ਼ਾ। ਤੁਸੀਂ ਦੇਖ ਸਕਦੇ ਹੋ, ਦੇਖਣ ਦੇ ਵਿੱਚ ਇਹਨਾਂ ਦਾ ਪੀਜ਼ਾ ਨਾ ਕਿੰਨਾ ਟੇਸਟੀ ਲੱਗ ਰਿਹਾ ਨਾ, ਬਹੁਤ ਜ਼ਿਆਦਾ ਵਧੀਆ ਬਣਾ ਰੱਖਿਆ ਸੀ। ਤੇ ਖਾਣ ਦੇ ਵਿੱਚ ਜਦੋਂ ਮੈਂ ਟੇਸਟ ਕੀਤਾ ਇਹਨੂੰ, ਓਏ ਹੋਏ, ਅਲਟੀਮੇਟ ਸੀ ਇਹਦਾ ਟੇਸਟ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਫਿਰ ਇਸ ਤੋਂ ਬਾਅਦ ਟਰਾਈ ਕੀਤਾ ਸੀ ਇਹਨਾਂ ਦਾ ਸੈਂਡਵਿਚ। ਸੈਂਡਵਿਚ ਦੇਖ ਸਕਦੇ ਹੋ ਤੁਸੀਂ, ਇਹਦੇ ਅੰਦਰ ਦੀ ਫੀਲਿੰਗ ਆ ਜਿਹੜੀ ਉਹਦੀ ਪੂਰੀ ਭਰ ਕੇ ਪਾਈ ਹੋਈ ਆ, ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਇਹਦੇ ਨਾਲ। ਤੇ ਜਦੋਂ ਮੈਂ ਇਸ ਨੂੰ ਟੇਸਟ ਕੀਤਾ ਨਾ, ਟੇਸਟ ਇਹਦਾ ਵਾਕਈ ਬਹੁਤ ਜ਼ਿਆਦਾ ਘੈਂਟ ਬਣਿਆ ਹੋਇਆ ਸੀ ਸੈਂਡਵਿਚ ਵੀ ਇਹਨਾਂ ਦਾ। ਤੇ ਸੈਂਡਵਿਚ ਦੇ ਨਾਲ ਇਹ ਚਿਪਸ ਇਹ ਕੰਪਲੀਮੈਂਟਰੀ ਦਿੰਦੇ ਆ। ਹਰ ਇੱਕ ਚੀਜ਼ ਦਾ ਮੈਨੂੰ ਟੇਸਟ ਇੱਥੇ ਬਹੁਤ ਵਧੀਆ ਲੱਗਿਆ। ਤੇ ਫਿਰ ਡੈਜ਼ਰਟ ਦੇ ਵਿੱਚ ਅਸੀਂ ਟਰਾਈ ਕੀਤਾ ਇਹਨਾਂ ਦੀ ਸਿਜ਼ਲਿੰਗ ਬਰਾਊਨੀ। ਜਿਹੜੀ ਬਰਾਊਨੀ ਸੀ ਨਾ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣੀ ਹੋਈ ਸੀ। ਤੁਸੀਂ ਵੀ ਇੱਥੇ ਡੈਜ਼ਰਟ ਦੇ ਵਿੱਚ ਕੁਝ ਟਰਾਈ ਕਰਨਾ ਹੈ ਤਾਂ ਸਿਜ਼ਲਿੰਗ ਬਰਾਊਨੀ ਜ਼ਰੂਰ ਟੇਸਟ ਕਰਕੇ ਦੇਖਿਓ ਇੱਕ ਵਾਰ। ਤੇ ਡਰਿੰਕਸ ਦੇ ਵਿੱਚ ਮੰਗਾਈ ਸੀ ਅਸੀਂ ਇੱਕ ਮੌਕਟੇਲ ਤੇ ਨਾਲ ਇੱਕ ਕੋਲਡ ਕਾਫੀ। ਮੈਨੂੰ ਇਹਨਾਂ ਦਾ ਫੂਡ ਦੀ ਕੁਆਲਿਟੀ ਨਾ ਸਭ ਤੋਂ ਵਧੀਆ ਲੱਗੀ ਹੈ ਨਾ। ਜੇ ਤੁਸੀਂ ਵੀ ਇਸ ਜਗ੍ਹਾ ਦੇ ਉੱਪਰ ਟਰਾਈ ਕਰਨਾ ਹੈ ਤਾਂ ਨਾਭੇ ਦੇ ਜਿਹੜਾ ਪਟਿਆਲਾ ਗੇਟ ਆ, ਬੱਸ ਸਟੈਂਡ ਆ, ਉਹਦੇ ਨਾਲ ਹੀ ਆ ਬਿਲਕੁਲ ਇਹ ਰੈਸਟੋਰੈਂਟ, ਜਿਸ ਦਾ ਨਾਮ ਆ gorilla bites.